ਜਨਮਾਸ਼ਟਮੀ ਨੂੰ ਲੈ ਕੇ ਤਿਆਰੀਆਂ ਚਾਰੋਂ ਪਾਸੇ ਸ਼ੁਰੂ ਹੋ ਗਈਆਂ ਨੇ।
ਕਿ ਜਨਮ ਅਸ਼ਟਮੀ ਇੱਕ ਐਸਾ ਕਿ ਹਰ ਮੰਦਿਰ ਦੇ ਵਿੱਚ ਤਿਆਰੀਆਂ ਹੁੰਦੀਆਂ, ਰੰਗ ਰੋਗਨ ਹੁੰਦੇ ਆ ਔਰ ਹਰ ਘਰ ਦੇ ਵਿੱਚ ਅੱਜਕੱਲ੍ਹ ਲੱਡੂ ਗੋਪਾਲ ਹੈ ਤੇ ਹਰ ਘਰ ਦੇ ਵਿੱਚ ਤਿਆਰੀ ਹੋ ਰਹੀ ਹੈ, ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ।
ਠਾਕੁਰ ਜੀ ਆ ਰਹੇ ਸ਼ਿੰਗਾਰ ਕੀਤੇ ਹੋਏ। ਪਹਿਲਾਂ ਆਪਾਂ ਸ਼ਿੰਗਾਰ ਕਰਾਉਂਦੇ ਸੀ ਲੈ ਕੇ, ਅੱਜ ਕੱਲ੍ਹ ਦੇਖੋ ਤੁਸੀਂ ਸ਼ਿੰਗਾਰ ਕੀਤੇ ਹੋਏ ਠਾਕੁਰ ਜੀ ਆ ਰਹੇ ਆ।
ਕਿਉਂਕਿ ਸ੍ਰਿਸ਼ਟੀ ਦੇ ਪਾਲਣਹਾਰ ਹੈ ਭਗਤ ਠਾਕੁਰ ਜੀ ਔਰ ਉਹਨਾਂ ਦਾ ਜਨਮ ਦਿਨ ਹੈ ਔਰ ਸਾਡੇ ਸਨਾਤਨ ਧਰਮ ਦਾ ਸਭ ਤੋਂ ਵੱਡਾ ਉਤਸਵ ਹੈ। ਸਕੂਲਾਂ ਵਿੱਚ ਠਾਕੁਰ ਜੀ ਔਰ ਰਾਧਾ ਰਾਣੀ ਦਾ ਸਰੂਪ ਤਿਆਰ ਕਰਦੇ ਹੈ ਔਰ ਸਕੂਲਾਂ 'ਚ ਸਪੈਸ਼ਲ ਦੱਸਿਆ ਜਾਂਦਾ ਕਿ ਸਾਡਾ ਸਨਾਤਨ ਧਰਮ ਕੀ ਹੈ।
ਮੋਰ ਪੰਖ ਦੀ ਡਿਮਾਂਡ ਜ਼ਿਆਦਾ ਵੱਧਦੀ ਹੈ ਜੀ, ਮੂਰਤੀਆਂ ਦੀ ਹੋ ਗਈ ਠਾਕੁਰ ਜੀ ਦੇ, ਠੀਕ ਹੈ ਜੀ, ਤੇ ਬਾਂਸਰੀਆਂ ਹੋ ਗਈਆਂ, ਛੋਟਾ ਸ਼ਿੰਗਾਰ ਹੋ ਗਿਆ ਠਾਕੁਰ ਜੀ ਦਾ, ਜਿਹੜੇ ਲੱਡੂ ਗੋਪਾਲ ਲੋਕੀ ਘਰੇ ਰੱਖਦੇ ਆ।
लैपटॉप आया है ठाकुर जी के, ठाकुर जी की गॉगल्स आई है, ठाकुर जी का मोबाइल आया है, ठाकुर जी का मोटरसाइकिल आया है, बहुत तरह की चीज वैरायटी आई है।
लोग नहीं अपने आप चूज करते कि हमने ये लेके जाना है या वो लेके जाना है, इनको लेके जाना है। ठाकुर जी अपने आप ज- सोचते हैं कि हमारी ये संगत है, मैंने इनके घर अपने आप जाना है।
ਐਸੀ ਸ੍ਰਿਸ਼ਟੀ ਦੇ ਪਾਲਣਹਾਰ ਜੇ ਠਾਕੁਰ ਜੀ ਦਾ ਜਨਮ ਦਿਨ ਹੈ, ਉਹਨਾਂ ਲਈ ਸਾਰੀ ਡਰੈਸਾਂ, ਉਹਨਾਂ ਦਾ ਸ਼ਿੰਗਾਰ ਦਾ ਸਮਾਨ।
बहुत एक्साइटमेंट, लोगों में एक्साइटमेंट देखने वाली होती है इस टाइम पे कि किस तरह लोगों में क्या है, भक्ति का क्या भाव है लोग अब।
ਇਸ ਚੀਜ਼ ਦੀ ਇਸ ਵਾਰੀ ਜਿਹੜੀ ਮਾਤਾਵਾਂ ਨੇ ਡਿਮਾਂਡ ਕਰ ਰਹੀਆਂ ਨੇ?
ਅੱਜ ਕੱਲ੍ਹ ਜੀ ਸ਼ਿੰਗਾਰ ਦੀ ਜ਼ਿਆਦਾ, ਹੈਵੀ ਡਰੈਸਿਸ ਦੀ ਡਿਮਾਂਡ ਜ਼ਿਆਦਾ ਚੱਲ ਰਹੀ ਹੈ।
ਇਸ ਕਰਕੇ ਬਾਜ਼ਾਰ ਦੇ ਵਿੱਚ ਬਹੁਤ ਅੱਛੀ ਵੈਰਾਈਟੀ ਆਈ ਹੈ, ਠਾਕੁਰ ਜੀ ਦੀ ਡਰੈਸਾਂ ਆਈਆਂ ਔਰ ਝੂਲੇ ਵਗੈਰਾ ਹੈ, ਬਾਂਸੁਰੀ, ਉਹਦੀ ਪੂਰੀ ਅਸੈਸਰੀ ਦਾ ਪੂਰੀ ਭਰਮਾਰ ਹੈ ਇਸ ਵਕਤ।
ਜਨਮਾਸ਼ਟਮੀ ਨੂੰ ਲੈ ਕੇ ਤਿਆਰੀਆਂ ਚਾਰੋਂ ਪਾਸੇ ਸ਼ੁਰੂ ਹੋ ਗਈਆਂ ਨੇ, ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਉੱਥੇ ਹੀ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਪਹੁੰਚੇ ਹਾਂ ਮਾਰਕੀਟ ਦੇ ਵਿੱਚ, ਕੁਮਾਰ ਮੰਡੀ ਦੀ ਇਹ ਮਾਰਕੀਟ ਹੈ ਤੇ ਵੱਖ-ਵੱਖ ਦੁਕਾਨਾਂ ਦੇ ਉੱਤੇ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਨਏ ਜਿਹੜੇ ਵੈਰਾਈਟੀਜ਼ ਦੇ ਅ, ਠਾਕੁਰ ਜੀ ਦੇ ਡਰੈਸ ਹੋਣ ਜਾਂ ਬਾਂਸੁਰੀਆਂ ਹੋਣ, ਸਾਰੀਆਂ ਵੈਰਾਈਟੀਜ਼ ਦੇ ਨਾਲ ਦੁਕਾਨਾਂ ਸਜੀਆਂ ਹੋਈਆਂ ਨੇ। ਦੇਖ ਸਕਦੇ ਹੋ ਸੋਹਣੇ ਸੋਹਣੇ ਜਿਹੜੇ ਕਲਰਫੁਲ ਬਾਂਸਰੀਆਂ ਨੇ ਤੇ ਚੂਲੇ ਨੇ, ਉਹਨਾਂ ਦੇ ਨਾਲ ਜਿਹੜੇ ਬਾਜ਼ਾਰਾਂ ਦੇ ਵਿੱਚ ਅ, ਰੌਣਕਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਮਾਰਕੀਟ ਦੇ ਵਿੱਚ ਤੇ ਅ, ਜਿਹੜੇ ਸ਼ਾਪ ਦੇ ਓਨਰ ਨੇ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ ਸਰ।
ਰਾਧੇ ਰਾਧੇ ਜੀ, ਹਰੇ ਕ੍ਰਿਸ਼ਨਾ ਜੀ।
ਕਿੱਦਾਂ ਦੀਆਂ ਤਿਆਰੀਆਂ ਖਿੱਚੀਆਂ ਹੋਈਆਂ ਨੇ ਜਨਮਾਸ਼ਟਮੀ ਨੂੰ ਲੈ ਕੇ?
ਜਨਮ ਅਸ਼ਟਮੀ ਇੱਕ ਐਸਾ ਫੈਸਟੀਵਲ ਹੈ ਆਪਣੇ ਸਨਾਤਨ ਧਰਮ ਦੇ ਵਿੱਚ ਕਿ ਜਿੰਨੇ ਵੀ ਫੈਸਟੀਵਲ ਹੈ, ਇੱਕ ਐਸਾ ਫੈਸਟੀਵਲ ਜਦੋਂ ਬਚਪਨ ਤੋਂ ਅੱਜ ਤੱਕ ਦੇਖਦੇ ਆਏ ਹਾਂ ਕਿ ਜਨਮ ਅਸ਼ਟਮੀ ਇੱਕ ਐਸਾ ਕਿ ਹਰ ਮੰਦਿਰ ਦੇ ਵਿੱਚ ਤਿਆਰੀਆਂ ਹੁੰਦੀਆਂ, ਰੰਗ ਰੋਗਨ ਹੁੰਦੇ ਆ ਔਰ ਹਰ ਘਰ ਦੇ ਵਿੱਚ ਅੱਜਕੱਲ੍ਹ ਲੱਡੂ ਗੋਪਾਲ ਹੈ ਤੇ ਹਰ ਘਰ ਦੇ ਵਿੱਚ ਤਿਆਰੀ ਹੋ ਰਹੀ ਹੈ, ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਠਾਕੁਰ ਜੀ ਦੇ ਜਨਮ ਦਿਨ ਨੂੰ ਲੈ ਕੇ, ਕਿਉਂਕਿ ਸ੍ਰਿਸ਼ਟੀ ਦੇ ਪਾਲਣਹਾਰ ਹੈ ਭਗਤ ਠਾਕੁਰ ਜੀ ਔਰ ਉਹਨਾਂ ਦਾ ਜਨਮ ਦਿਨ ਹੈ ਔਰ ਸਾਡੇ ਸਨਾਤਨ ਧਰਮ ਦਾ ਸਭ ਤੋਂ ਵੱਡਾ ਉਤਸਵ ਹੈ।
ਅ, ਕੀ ਕੁਛ ਨਵੀਂ ਵੈਰਾਈਟੀਜ਼ ਆਈ ਆਈਆਂ ਨੇ ਤੇ ਕੀ ਕਲਰਫੁਲ ਡਰੈਸਿਸ ਠਾਕੁਰ ਜੀ ਦੇ ਲਈ ਲੈ ਕੇ ਆਏ ਹੋ?
ਠਾਕੁਰ ਦੀ ਡਰੈਸਿਸ ਵੀ ਹੈ, ਪਲੱਸ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਹੋ ਗਿਆ ਕਿ ਜਨਮ ਅਸ਼ਟਮੀ ਬਹੁਤ ਅੱਛੀ ਤਰੀਕੇ ਨਾਲ ਮਨਾਈ ਜਾਂਦੀ ਹੈ। ਸਕੂਲਾਂ ਵਿੱਚ ਠਾਕੁਰ ਜੀ ਔਰ ਰਾਧਾ ਰਾਣੀ ਦਾ ਸਰੂਪ ਤਿਆਰ ਕਰਦੇ ਹੈ ਔਰ ਸਕੂਲਾਂ 'ਚ ਸਪੈਸ਼ਲ ਦੱਸਿਆ ਜਾਂਦਾ ਕਿ ਸਾਡਾ ਸਨਾਤਨ ਧਰਮ ਕੀ ਹੈ ਔਰ ਇਹ ਫੈਸਟੀਵਲ ਕਿਉਂ ਮਨਾਇਆ ਜਾਂਦਾ ਹੈ, ਕਿਸ ਲਈ ਮਨਾਇਆ ਜਾਂਦਾ ਹੈ। ਇਸ ਕਰਕੇ ਬਾਜ਼ਾਰ ਦੇ ਵਿੱਚ ਬਹੁਤ ਅੱਛੀ ਵੈਰਾਈਟੀ ਆਈ ਹੈ, ਠਾਕੁਰ ਜੀ ਦੀ ਡਰੈਸਾਂ ਆਈਆਂ ਔਰ ਝੂਲੇ ਵਗੈਰਾ ਹੈ, ਬਾਂਸੁਰੀ, ਉਹਦੀ ਪੂਰੀ ਅਸੈਸਰੀ ਦਾ ਪੂਰੀ ਭਰਮਾਰ ਹੈ ਇਸ ਵਕਤ।
ਜੀ, ਅ, ਜਿਹੜੀਆਂ ਮਾਤਾਵਾਂ ਨੇ ਘਰਾਂ ਦੇ ਵਿੱਚ ਲੱਡੂ ਗੋਪਾਲ ਦੇ ਸਰੂਪ ਰੱਖੇ ਹੁੰਦੇ ਨੇ ਤੇ ਅ, ਕਾਫੀ ਚਾਵਾਂ ਦੇ ਨਾਲ ਜਿਹੜਾ ਹੈ ਮਾ- ਅ, ਬਿਲਕੁਲ ਇੱਕ ਜਿੱਦਾਂ ਬੱਚੇ ਨੂੰ ਪਾਲਦੇ ਆ ਉਸ ਤਰੀਕੇ ਸਰੂਪ ਨੂੰ ਤਿਆਰ ਕਰਦੇ ਨੇ, ਸ਼ਿੰਗਾਰ ਕਰਦੇ ਨੇ। ਕੀ ਕੁਝ ਡਿਮਾਂਡ ਕਰ ਰਹੀਆਂ ਨੇ ਇਸ ਵਾਰੀ ਮਾਰਕੀਟ ਦੇ ਵਿੱਚ ਮਾਤਾ?
ਦੇਖੋ ਜੀ, ਆਪਣੇ ਘਰ ਦਾ ਅਗਰ ਕੋਈ ਬੱਚਾ ਹੁੰਦਾ ਤਾਂ ਉਹਦਾ ਜਨਮ ਦਿਨ ਮਨਾਇਆ ਜਾਂਦਾ ਤੇ ਉਹਦੇ ਲਈ ਨਵੀਂ ਡਰੈਸਾਂ ਖਰੀਦੀਆਂ ਜਾਂਦੀਆਂ, ਉਹਦਾ ਸ਼ਿੰਗਾਰ ਕੀਤਾ ਜਾਂਦਾ। ਐਸੀ ਸ੍ਰਿਸ਼ਟੀ ਦੇ ਪਾਲਣਹਾਰ ਜੇ ਠਾਕੁਰ ਜੀ ਦਾ ਜਨਮ ਦਿਨ ਹੈ, ਉਹਨਾਂ ਲਈ ਸਾਰੀ ਡਰੈਸਾਂ, ਉਹਨਾਂ ਦਾ ਸ਼ਿੰਗਾਰ ਦਾ ਸਮਾਨ ਜੋ ਜੋ ਬਾਜ਼ਾਰ ਦੇ ਵਿੱਚ ਹੈ, ਜੋ ਉਹਨਾਂ ਦੀ ਤਮੰਨਾ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਲੱਡੂ ਗੋਪਾਲ ਜੀ ਦਾ ਜਨਮ ਦਿਨ ਹੈ, ਉਹਨਾਂ ਦਾ ਜਨਮ ਦਿਵਸ ਆਇਆ, ਇਸ ਕਰਕੇ ਉਹਦੀ ਬਹੁਤ ਅੱਛੇ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ। ਔਰ ਗਾਹਕ ਇਹ ਕਹਿੰਦਾ ਕਿ ਪੈਸੇ ਦੀ ਪਰਵਾਹ ਨਹੀਂ ਕਰਨੀ, ਕਿ ਜੋ ਸਭ ਤੋਂ ਅੱਛੀ ਚੀਜ਼ ਹੈ ਉਹ ਅਸੀਂ ਉਹਨਾਂ ਲਈ ਲੈ ਕੇ ਜਾਣੀ ਹੈ।
ਜੀ, ਦਿਖਾਓਗੇ ਕਿਹੜੀ ਕਿਹੜੀਆਂ ਡਰੈਸਾਂ ਇਸ ਵਾਰੀ ਜਿਹੜੀਆਂ ਮਾਰਕੀਟ ਦੇ ਵਿੱਚ?
ਆਹ ਦੇਖੋ, ਜਿਹੜੇ ਸਕੂਲਾਂ ਵਿੱਚ ਬਣਾ ਰਹੇ ਹੈ ਠਾਕੁਰ ਜੀ ਦੇ ਲਈ, ਅੱਜ ਕੱਲ੍ਹ ਬਹੁਤ ਤਰ੍ਹਾਂ ਦੀ ਡਰੈਸਾਂ ਆ ਰਹੀਆਂ ਜਿਹੜੀਆਂ ਕਿ ਬੱਚੇ ਤਿਆਰ ਹੁੰਦੇ ਹੈ, ਭਗਵਾਨ ਕ੍ਰਿਸ਼ਨ ਦਾ ਰੂਪ ਬਣ ਕੇ ਜਾਂਦੇ ਹੈ, ਰਾਧਾ ਰਾਣੀ ਦਾ ਸਰੂਪ ਬਣ ਕੇ ਜਾਂਦੇ ਹੈ। ਅੱਜ ਕੱਲ੍ਹ ਰਾਧਾ ਰਾਧਾ ਲਿਖ ਕੇ ਬਹੁਤ ਟ੍ਰੈਂਡ ਹੈ, ਜਿਹਦੇ ਉੱਤੇ ਰਾਧਾ ਰਾਧਾ ਲਿਖਿਆ ਹੈ। ਦੇਖੋ, ਇਹ ਸਾਰੀ ਡਰੈਸਿਸ ਜਿਹੜੀਆਂ ਹੈਗੀਆਂ ਵਰਿੰਦਾਵਨ ਤੋਂ ਆਉਂਦੀਆਂ, ਸ਼੍ਰੀ ਧਾਮ ਵਰਿੰਦਾਵਨ ਤੋਂ ਹੀ ਇਹ ਸਾਰੀ ਡਰੈਸਿਸ ਆਉਂਦੀਆਂ।
ਜੀ।
ਇਸੇ ਤਰ੍ਹਾਂ ਰਾਧਾ ਰਾਣੀ ਦੇ ਲਈ ਵੀ ਹੈ
ਜਿਹੜੀ ਫੁਲਕਾਰੀ ਦੇ ਜਿੰਨੇ ਕਲਰ ਹੁੰਦੇ ਨੇ, ਫੁਲਕਾਰੀ ਸਟਾਈਲ ਦੇ ਵਿੱਚ ਇਹ
ਕਿ ਇਹ ਰਾਧਾ ਰਾਣੀ ਦੀ ਡਰੈਸਿਸ ਹੈ। ਔਰ ਪੰਦਰਾਂ ਦਿਨ ਬਾਅਦ ਸਾਡੀ ਲਾਡਲੀ ਜੀ ਦਾ ਵੀ ਜਨਮ ਦਿਨ ਆ ਰਿਹਾ ਬਿਲਕੁਲ। ਔਰ ਇਸੇ ਤਰ੍ਹਾਂ ਹੀ ਤਿਆਰੀਆਂ ਉਹਦੀ ਵੀ ਇਸ ਤਰ੍ਹਾਂ ਹੀ ਤਿਆਰੀਆਂ ਇਸ ਤੋਂ ਸ਼ੁਰੂ ਹੋ ਗਈਆਂ। ਅੱਗੇ ਤਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਸੀ ਕਿ ਲਾਡਲੀ ਦਾ ਜਨਮ ਦਿਨ ਹੈ, ਪਰ ਹੁਣ ਉਹ ਵੀ ਬਹੁਤ ਅਵੇਅਰਨੈਸ ਹੋ ਗਈ ਹੈ, ਲੋਕ ਉਸ ਨੂੰ ਵੀ ਬੜੇ ਅੱਛੇ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਆ।
ਜੀ, ਚੂਲਿਆਂ ਦੇ ਵਿੱਚ ਕੀ ਕੀ ਵੈਰਾਈਟੀਜ਼ ਨੇ?
ਇਸੀ ਝੂਲਿਆਂ ਦੇ ਵਿੱਚ ਬਹੁਤ ਅੱਛੀ ਅੱਛੀ ਵੈਰਾਈਟੀ ਹੈ। ਦੇਖੋ, ਕਾਰਵਿੰਗ ਦੇ ਵਿੱਚ ਹੈ, ਰਾਜਸਥਾਨ ਤੋਂ ਆਈ ਹੈ। ਇਹ ਹੈ ਦੇਖੋ ਝੂਲਾ ਹੈ, ਰਾਧੇ ਰਾਧੇ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਝੂਲੇ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਹੈ, ਉਹਨਾਂ ਦੇ ਬੈੱਡ ਹੈ, ਉਹਨਾਂ ਲਈ ਬਾਂਸਰੀ ਹੈ, ਹਰ ਚੀਜ਼ਾਂ ਦੀ ਬਹੁਤ ਅੱਛੀ ਤਰੀਕੇ ਨਾਲ ਹੈ। ਮੁਕਟਸ ਵਗੈਰਾ
ਸੋ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਜਿਹੜੇ ਆ ਨੱਗਾ ਦੇ ਨਾਲ ਜਿਹੜੇ ਮੁਕਟ ਦੇ ਉੱਤੇ ਲੱਗੇ ਹੋਏ ਨੇ,
ਬਹੁਤ ਅੱਛੇ ਅੱਛੇ ਮੁਕਟ ਹੈ। ਇਹ ਰਾਧਾ ਰਾਣੀ ਲਈ ਆ ਗਿਆ, ਫਲਾਵਰ ਜੁਐਲਰੀ ਹੈ। ਉਸ ਤੋਂ ਬਾਅਦ ਇਹ ਆ ਗਿਆ ਕਮਰਬੰਦ ਹੈ, ਪੂਰਾ ਸੈਟਸ ਹੈ ਕਿ ਕਮਰਬੰਦ ਹੈ, ਬਾਂਸਰੀ ਹੈ, ਬਾਜੂਬੰਦ ਹੈ, ਇਹ ਸਾਰੀ ਇਸ ਤਰ੍ਹਾਂ ਵੈਰਾਈਟੀ ਹੈ। ਬਹੁਤ ਅੱਛੀ ਅੱਛੀ ਵੈਰਾਈਟੀ ਇਸ ਵਾਰੀ ਬਾਜ਼ਾਰ ਦੇ ਵਿੱਚ ਆਈ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਲੋਕ ਸੈਲੀਬ੍ਰੇਟ ਕਰ ਰਹੇ ਜਨਮ ਅਸ਼ਟਮੀ ਨੂੰ।
ਸੋਹਣੇ ਤਰੀਕੇ ਦੇ ਨਾਲ ਛੋਟੇ ਛੋਟੇ ਜਿਹੜੇ ਸਿੰਘਾਸਨ ਸਿੰਘਾਸਨ ਨੇ ਉਹ ਦੇਖ ਸਕਦੇ ਹੋ, ਜਾਂ ਬੈੱਡ ਨੇ, ਸਿੰਘਾਸਨ ਨੇ, ਕਿਉਂਕਿ ਮਾਤਾਵਾਂ ਜਿਹੜੀਆਂ ਨੇ ਘਰਾਂ ਦੇ ਵਿੱਚ ਬੜੇ ਲਾਡ ਦੇ ਨਾਲ ਜਿਹੜੇ ਆ ਠਾਕੁਰ ਜੀ ਦੇ ਸਰੂਪ ਨੂੰ ਜਿਹੜਾ ਤਿਆਰ ਕਰਦੀਆਂ ਨੇ, ਵਸਤਰ ਪਹਿਨਾਉਂਦੀਆਂ ਨੇ ਤੇ ਭੋਗ ਲਗਾਇਆ ਜਾਂਦਾ ਹੈ। ਕਾਫੀ ਜਿਹੜਾ ਇੱਕ ਜਿੱਦਾਂ ਇੱਕ ਛੋਟੇ ਬੱਚੇ ਦਾ ਧਿਆਨ ਰੱਖਿਆ ਜਾਂਦਾ, ਉਸ ਤਰੀਕੇ ਮਾਤਾਵਾਂ ਦੇ ਜਿਹੜੇ ਆ ਸ਼ਰਧਾ ਭਾਵਨਾ ਦੇ ਨਾਲ ਠਾਕੁਰ ਜੀ ਨੂੰ ਤਿਆਰ ਕਰਦੇ ਨੇ। ਤੇ ਜਨਮਾਸ਼ਟਮੀ ਜਨਮਾਸ਼ਟਮੀ ਨੂੰ ਲੈ ਕੇ ਤਿਆਰੀਆਂ ਹਰ ਪਾਸੇ ਸ਼ੁਰੂ ਨੇ। ਭਾਵੇਂ ਮਾਰਕੀਟ ਦੇ ਵਿੱਚ ਡਰੈਸਿਸ ਨੇ, ਡਰੈਸਿਸ ਦੇ ਵਿੱਚ ਬਾਂਸੁਰੀਆਂ, ਮੁਕਟ, ਹਰ ਚੀਜ਼ ਦੀ ਜਿਹੜੀ ਹੈ ਵੈਰਾਈਟੀ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੇ, ਭਾਵੇਂ ਪੂਜਾ ਦੀ ਥਾਲੀ ਹੋਵੇ ਜਾਂ ਵੱਖ-ਵੱਖ ਤਰੀਕੇ ਦੇ ਜਿਹੜੇ ਆ ਚੂਲੇ ਹੋਣ। ਤੇ ਜਿੱਥੇ ਮੰਦਰਾਂ ਦੇ ਵਿੱਚ ਤਿਆਰੀਆਂ ਸ਼ੁਰੂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਦੁਕਾਨਦਾਰ ਸਾਡੇ ਨਾਲ ਗੱਲਬਾਤ ਕਰਦੇ ਹਾਂ ਕੀ ਕੁਝ ਨਵੀਂ ਵੈਰਾਈਟੀਜ਼ ਜਿਹੜੀ ਹੈ ਇਸ ਵਾਰ ਮਾਰਕੀਟ ਦੇ ਵਿੱਚ ਇੰਟਰੋਡਿਊਸ ਹੋਈ ਹੈ। ਬਾਈ ਜੀ, ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨਾ ਜੀ।
ਕਿਹੜੀ ਕਿਹੜੀ ਨਵੀਂ ਵੈਰਾਈਟੀਜ਼ ਆਈਆਂ ਨੇ ਮਾਰਕੀਟ ਦੇ ਵਿੱਚ?
ਵੈਰਾਈਟੀ ਡਰੈਸਿਸ ਆਈਆਂ ਜੀ ਅੱਜ ਕੱਲ੍ਹ, ਬਹੁਤ ਵਧੀਆ ਡਰੈਸਿਸ ਚੱਲ ਰਹੀਆਂ ਨੇ ਪਟਕੇ ਦੇ ਨਾਲ, ਸਾਰਾ ਸੈੱਟ ਹੀ ਬਣੇ ਆ ਰਹੇ ਨੇ ਅੱਜ ਕੱਲ੍ਹ, ਪਗੜੀ ਮੈਚਿੰਗ ਆ ਰਹੀ ਹੈ ਨਾਲ, ਸਭ ਕੁਝ ਆ ਰਿਹਾ, ਕੁਛ ਵੀ ਕਰਨ ਦੀ ਲੋੜ ਨਹੀਂ, ਤੁਸੀਂ ਪੈਕਿੰਗ ਲਓ, ਸਭ ਕੁਝ ਹਾਰ ਵਗੈਰਾ ਸਭ ਕੁਝ ਉਹਦੇ ਵਿੱਚ ਹੀ ਆ ਰਿਹਾ ਅੱਜ ਕੱਲ੍ਹ। ਇਹ ਵੈਰਾਈਟੀਜ਼ ਆ ਰਹੀਆਂ, ਟੋਕਰੀਜ਼ ਐਕਚੁਅਲੀ ਨਵੀਆਂ ਆ ਰਹੀਆਂ ਅੱਜ ਕੱਲ੍ਹ, ਠਾਕੁਰ ਜੀ ਆ ਰਹੇ ਸ਼ਿੰਗਾਰ ਕੀਤੇ ਹੋਏ। ਪਹਿਲਾਂ ਆਪਾਂ ਸ਼ਿੰਗਾਰ ਕਰਾਉਂਦੇ ਸੀ ਲੈ ਕੇ, ਅੱਜ ਕੱਲ੍ਹ ਦੇਖੋ ਤੁਸੀਂ ਸ਼ਿੰਗਾਰ ਕੀਤੇ ਹੋਏ ਠਾਕੁਰ ਜੀ ਆ ਰਹੇ ਆ, ਅਸੀਂ ਤਿਆਰ ਕੀਤੇ ਹੋਏ ਆ, ਇਹ ਸ਼ਿੰਗਾਰ ਕੀਤੇ ਹੋਏ ਠਾਕੁਰ ਜੀ ਆ ਰਹੇ ਆ ਅੱਜ ਕੱਲ੍ਹ ਪਿੱਛੋਂ ਦੀ।
ਜੀ, ਕਿਸ ਚੀਜ਼ ਦੀ ਇਸ ਵਾਰੀ ਜਿਹੜੀ ਮਾਤਾਵਾਂ ਨੇ ਡਿਮਾਂਡ ਕਰ ਰਹੀਆਂ ਨੇ?
ਅੱਜ ਕੱਲ੍ਹ ਜੀ ਸ਼ਿੰਗਾਰ ਦੀ ਜ਼ਿਆਦਾ, ਹੈਵੀ ਡਰੈਸਿਸ ਦੀ ਡਿਮਾਂਡ ਜ਼ਿਆਦਾ ਚੱਲ ਰਹੀ ਹੈ, ਜਿਹੜੀਆਂ ਪਟਕੇ ਵਾਲੀ ਡਿਮਾਂਡਸ ਹੈਗੀ ਹੈ ਜ਼ਿਆਦਾ, ਜਾਂ ਫਿਰ ਅੱਜ ਕੱਲ੍ਹ ਜਿਹੜੀ ਸੂਰਤ ਦੀ ਡਰੈਸਿਸ ਆ ਰਹੀਆਂ ਉਹਨਾਂ ਦੀ ਡਿਮਾਂਡ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਹੈ।
ਜੀ। ਤੇ ਬੱਚਿਆਂ ਦੇ ਡਰੈਸਿਸ ਦੇ ਵਿੱਚ ਕੀ ਕੁਛ ਨਵੀਂ ਵੈਰਾਈਟੀਜ਼ ਆਈਆਂ ਨੇ ਮਾਰਕੀਟ ਦੇ ਵਿੱਚ ਲਾਸਟ ਈਅਰ ਦੇ ਅਕੋਰਡਿੰਗ?
ਬੱਚਿਆਂ ਦੀ ਵੈਰਾਈਟੀ ਜੀ ਇੱਦਾਂ ਹੈਗਾ ਕਿ ਰਿਪੀਟ ਉਹੀ ਹੁੰਦੀ ਹੈ, ਵਿੱਚ ਸਿਲਕ ਦੀ ਡਰੈਸਿਸ ਆ ਗਈਆਂ ਸੀਗੀਆਂ, ਪਰ ਗਰਮੀ ਕਰਕੇ ਕਸਟਮਰ ਲੈਂਦਾ ਨਹੀਂ ਗਾ, ਕਿਉਂਕਿ ਬੱਚੇ ਅਨਕੰਫਰਟੇਬਲ ਫੀਲ ਕਰਦੇ ਆ ਗਰਮੀ ਦੇ ਵਿੱਚ, ਕਿਉਂਕਿ ਨਾ ਕੰਫਰਟੇਬਲ ਨਹੀਂ ਫੀਲ ਹੁੰਦੇ, ਛੋਟੇ ਬੱਚਿਆਂ ਨੂੰ ਪਾਉਣੀ ਹੁੰਦੀ ਹੈ, ਇਸ ਕਰਕੇ ਕਾਟਨ ਦੀ ਹੀ ਡਰੈਸਿਸ ਰਿਪੀਟ ਹੋ ਰਹੀ ਹੈ।
ਜੀ, ਤੇ ਜਨਮਾਸ਼ਟਮੀ ਦੇ ਦੌਰਾਨ ਕੀ ਕੁਛ ਚੀਜ਼ਾਂ ਦੀ ਡਿਮਾਂਡ ਜ਼ਿਆਦਾ ਵੱਧ ਜਾਂਦੀ ਹੈ ਦੁਕਾਨਾਂ ਦੇ ਵਿੱਚ?
ਮੋਰ ਪੰਖ ਦੀ ਡਿਮਾਂਡ ਜ਼ਿਆਦਾ ਵੱਧਦੀ ਹੈ ਜੀ, ਮੂਰਤੀਆਂ ਦੀ ਹੋ ਗਈ ਠਾਕੁਰ ਜੀ ਦੀ, ਠੀਕ ਹੈ ਜੀ, ਅਤੇ ਬਾਂਸਰੀਆਂ ਹੋ ਗਈਆਂ, ਛੋਟਾ ਸ਼ਿੰਗਾਰ ਹੋ ਗਿਆ ਠਾਕੁਰ ਜੀ ਦਾ, ਜਿਹੜੇ ਲੱਡੂ ਗੋਪਾਲ ਲੋਕੀ ਘਰੇ ਰੱਖਦੇ ਆ, ਝੂਲਿਆਂ ਦੀ ਡਿਮਾਂਡ ਵੱਧ ਜਾਂਦੀ ਹੈ, ਟੋਕਰੀਆਂ ਦੀ ਡਿਮਾਂਡ ਵੱਧ ਜਾਂਦੀ ਹੈ, ਇਹ ਚੀਜ਼ਾਂ ਦੀ ਜਿਹੜੇ ਵੀ ਲੱਡੂ ਗੋਪਾਲ ਨਾਲ ਰਿਲੇਟਡ ਨੇ ਸਾਰੀਆਂ ਚੀਜ਼ਾਂ, ਇਹਨਾਂ ਦੀ ਡਿਮਾਂਡ ਵੱਧ ਜਾਂਦੀ ਹੈ ਜੀ।
ਜੀ, ਕਿੰਨੇ ਕੁ ਸਾਲ ਤੋਂ ਤੁਸੀਂ ਦੁਕਾਨ ਚਲਾ ਰਹੇ ਹੋ?
ਅਸੀਂ ਤਾਂ ਜੀ, ਮੈਂ ਥਰਡ ਪੀੜ੍ਹੀ ਹਾਂ ਐਕਚੁਅਲੀ, ਥਰਡ ਜਨਰੇਸ਼ਨ ਚੱਲ ਰਹੇ ਹਾਂ ਅਸੀਂ, ਅਤੇ ਫਾਦਰ ਬੈਠਦੇ ਹੈ, ਮੈਂ ਬੈਠਦਾ, ਅਤੇ ਮੇਰੇ ਦਾਦਾ ਜੀ ਨੇ ਸਟਾਰਟ ਕੀਤੀ ਸੀ ਇੱਥੇ।
ਜੀ। ਬਾਜ਼ਾਰਾਂ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜੀਆਂ ਮਾਤਾਵਾਂ ਨੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੀਆਂ ਨੇ। ਦੱਸ ਦਈਏ ਮਾਰਕੀਟ ਦੇ ਵਿੱਚ ਨਈ ਨਈ ਜਿਹੜੀ ਵੈਰਾਈਟੀਜ਼ ਇੰਟਰੋਡਿਊਸ ਹੋਈ ਹੈ ਇਸ ਵਾਰੀ, ਤੇ ਰੰਗ ਬਿਰੰਗੇ ਜਿਹੜੇ ਠਾਕੁਰ ਜੀ ਦੇ ਭਾਵੇਂ ਚੂਲੇ ਹੋਣ, ਭਾਵੇਂ ਛੋਟੇ ਛੋਟੇ ਫੈਨਸ। ਗੱਲਬਾਤ ਕਰਨ ਦੇ ਲਈ ਜਿਹੜੇ ਸ਼ਾਪ ਤੇ ਕੰਮ ਕਰਦੇ ਨੇ, ਗੱਲਬਾਤ ਕਰਦੇ ਆ। ਕੀ ਕੁਝ ਡਿਮਾਂਡ ਨੇ ਇਸ ਵਾਰੀ ਮਾਰਕੀਟ ਦੇ ਵਿੱਚ?
एडी के मुकुट, अच्छी सी ज्वेलरीज और हमारी सबसे अच्छी वैरायटी है हैंडवर्क की ड्रेसेस और हैंडवर्क की ड्रेसेस है, मुकुट है, एडी की ज्वेलरी है, इसके साथ सेट है पूरा, मतलब हार वगैरह ज्वेलरी सारी है। ये देखिए हार भी है और ये हार भी है, हार इसके साथ इयरिंग्स भी हैं।
ਜਿਹੜੇ ਜ਼ੀਰੋ ਸਾਈਜ਼ ਦੇ ਠਾਕੁਰ ਜੀ ਦਾ ਸਰੂਪ ਹੈ, ਉਹਦੇ ਲਈ ਜਿੱਦਾਂ ਕਿ ਹੁਣ ਮਾਲਾ ਹੁੰਦੀਆਂ ਨੇ, ਤੁਲਸੀ ਮਾਲਾ, ਉਹ ਛੋਟੇ ਸਾਈਜ਼ ਦੇ ਵਿੱਚ ਵੀ ਅਵੇਲੇਬਲ ਨੇ?
हाँ जी, सारे साइज सारे साइज अवेलेबल हैं और तुलसी की माला भी है, हार भी है, मुकुट, कड़े, बंसरी, मतलब ऑल सारा कुछ है हमारे पास। श्रृंगार भी,
ਉਹ ਜਿਹੜੇ ਸ਼ਿੰਗਾਰ ਦੇ ਲਈ ਹੁੰਦੇ ਨੇ, ਸਾਰੇ ਸ਼ਿੰਗਾਰ ਕਰੇ ਕਰਾਏ ਨੇ,
हम श्रृंगार भी श्रृंगार के आते भी और श्रृंगार करा कराते भी हैं, मतलब कर, यहाँ से श्रृंगार करते भी हैं। जैसा आप बोलोगे वैसा श्रृंगार हो सकता है, जैसे आप बोलोगे मतलब वैसा हो जाएगा।
ਦੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਤਿਮਾ ਹੈ। ਸਾਈਜ਼ ਕੀ ਹੈ?
साइज दस नंबर है, दस नंबर मतलब जीरो से लेके दस नंबर तक हमारे पास सारे साइज अवेलेबल है।
ਸੋਹਣੇ ਸੋਹਣੇ ਜਿਹੜੇ ਮੁਕਟ ਹੈ, ਭਾਵੇਂ ਜਿਹੜੇ ਹੇਅਰਸ ਹੁੰਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਦੇਖ ਸਕਦੇ ਹੋ ਸਾਰੇ ਸਾਈਜ਼ਾਂ ਦੇ ਵਿੱਚ ਮੋ- ਸਾਰੇ ਸਾਈਜ਼ਾਂ ਦੇ ਵਿੱਚ ਜਿਹੜੇ ਠਾਕੁਰ ਜੀ ਦੇ ਸਰੂਪ ਅਵੇਲੇਬਲ ਨੇ ਮਾਰਕੀਟ ਦੇ ਵਿੱਚ ਤੇ ਮਾਤਾਵਾਂ ਜਿਹੜੀਆਂ ਨੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੀਆਂ ਨੇ ਤੇ ਜਿਹੜਾ ਹੈ ਕਾਫੀ ਰੁਝਾਨ ਦੇਖਣ ਨੂੰ ਮਿਲ ਰਿਹਾ। ਜਨਮਾਸ਼ਟਮੀ ਨੂੰ ਹਜੇ ਦੋ ਦਿਨ ਨੇ, ਫਿਰ ਵੀ ਜਿਹੜੇ ਸੋਹਣੇ ਸੋਹਣੇ ਅ, ਦੇਖ ਸਕਦੇ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਹੈ ਰੰਗ ਬਿਰੰਗੇ ਜਿਹੜੇ ਵਸਤਰਾਂ ਦੇ ਨਾਲ ਅ, ਇਹਨਾਂ ਪ੍ਰਤਿਮਾਵਾਂ ਨੂੰ ਜਿਹੜਾ ਹੈ ਸਜਾਇਆ ਗਿਆ ਵਾ। ਦੇਖ ਸਕਦੇ ਹੋ ਜਿਹੜੇ ਇਹ ਕਿਸ ਮੈਟਲ ਕੇ ਬਣੇ होते हैं?
ब्रास, पीतल, अष्ट धातु के भी हैं। ये राधा रानी है जी, ये लड्डू गोपाल है जी। फाइबर के भी मिल जाएंगे, सिलिकॉन के भी मिल जाएंगे, मार्बल के भी मिल जाएंगे।
कहाँ से अ, आते हैं, कहाँ पे तैयार होते हैं?
ये बाबू जी की कंपनी है जी।
काफ़ी बड़े साइज़ का ये पालना है।
झूले सारे साइज मिल जाएंगे, जीरो नंबर से लगा के पंद्रह नंबर तक मिल जाएंगे।
ਦੇਖ ਸਕਦੇ ਹੋ ਅ, ਸਾਰੇ ਸਾਈਜ਼ਸ ਦੇ ਜਿਹੜੇ ਆ ਝੂਲੇ ਜਾਂ ਬੈੱਡ ਨੇ ਜਾਂ ਮਾਡਰਨ ਜੇ ਗੱਲ ਕਰੀਏ ਛੋਟੇ ਛੋਟੇ ਪੱਖੇ, ਛੋਟੇ ਛੋਟੇ ਬੈੱਡ ਤੇ ਆਭੂਸ਼ਣ, ਸਾਰੀਆਂ ਵੈਰਾਈਟੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ ਬਾਹਰ ਦੇਖ ਸਕਦੇ। ਸੋ ਜਿਹੜੇ ਕਲਰਫੁਲ ਮਾਰਬਲ ਦੇ ਮੂਰਤੀਆਂ ਨੇ ਮਾਰਕੀਟ ਦੇ ਵਿੱਚ, ਉਹ ਵੀ ਅਵੇਲੇਬਲ ਨੇ, ਦੇਖ ਸਕਦੇ ਹੋ। ਭਾਵੇਂ ਅ, ਪੂਜਾ ਦੇ ਵਿੱਚ ਜਿਹੜੇ ਚੀਜ਼ਾਂ ਯੂਜ਼ ਹੁੰਦੀਆਂ ਨੇ ਅ, ਆਰਤੀ ਦੇ ਦੌਰਾਨ, ਉਹ ਸਾਰੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਕਿਤੇ ਨਾ ਕਿਤੇ ਜਿਹੜਾ ਅ, ਰੁਝਾਨ ਦੇਖਣ ਨੂੰ ਮਿਲ ਰਿਹਾ ਮਾਰਕੀਟ ਦੇ ਵਿੱਚ, ਰੌਣਕਾਂ ਹਰ ਪਾਸੇ ਲੱਗੀਆਂ ਹੋਈਆਂ ਨੇ, ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਜਨਮਾਸ਼ਟਮੀ ਨੂੰ ਲੈ ਕੇ ਤਿਆਰੀਆਂ ਜਿਹੜੇ ਅ, ਹਰ ਪਾਸੇ ਜ਼ੋਰਾਂ ਤੇ ਨੇ। ਸੋ ਜਿੱਥੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਬਾਜ਼ਾਰ ਅ, ਬਾਜ਼ਾਰਾਂ ਦੇ ਵਿੱਚ ਵੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਦੇਖ ਸਕਦੇ ਹੋ ਸ਼ਾਪਿੰਗ ਕਰਦੇ ਹੋਏ ਜਿਹੜੇ ਕਸਟਮਰਸ ਨੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਦੁਕਾਨਦਾਰ ਵੀ ਨੇ। ਦੇਖ ਸਕਦੇ ਹੋ ਸੋਹਣੇ ਸੋਹਣੇ ਜਿਹੜੇ ਪੋਸ਼ਾਕ ਅ, ਪੋਸ਼ਾਕਾਂ ਦੇ ਨਾਲ ਜਿਹੜਾ ਹੈ ਮਾਰਕੀਟ ਦੁਕਾਨਾਂ ਸਜੀਆਂ ਹੋਈਆਂ ਨੇ। ਤੇ ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜਨਮਾਸ਼ਟਮੀ ਨੂੰ ਲੈ ਕੇ ਕਿੱਦਾਂ ਦੀ ਤਿਆਰੀਆਂ ਖਿੱਚੀਆਂ ਹੋਈਆਂ?
सर, सबसे तो सबसे पहले सभी दर्शकों को मेरी तरफ से जन्माष्टमी की हार्दिक शुभकामनाएं। मेरे पास इस बारी ये हैंडवर्क की लेटेस्ट डिज़ाइंस आए हैं। ये आपको मार्केट में कहीं अवेलेबल नहीं होंगे और बहुत कम प्राइजेस में। ये एडी की ज्वेलरी आई है बहुत कम प्राइजेस में, मार्केट बंदा ट्राई करके भी आ जाए, बहुत कम प्राइजेस में। ये ठाकुर जी के मुकुट, ये ठाकुर जी की मुकुट आ गई, ये पगड़ी आ गई ठाकुर जी की। ये देखिए ठाकुर जी की, ये ठाकुर जी है, ठाकुर जी की जीरो साइज से लेके जीरो साइज से लेके आप बारह तेरह नंबर तक ठाकुर जी ले सकते हैं।
में छोटे छोटे जो स्वरूप लोग घरों में रखते हैं, उसमें अ, माला और छोटे छोटे फैंस, वो चीज़ भी मॉडर्न ज़माने के साथ आ गई है मार्केट में, वो भी है।
हाँ जी, हाँ जी, जैसे जैसे ठाकुर जी के फैंस आए हैं, ठाकुर जी के डाइनिंग टेबल आए हैं, ठाकुर जी के ये देखिए ये माला आई है, एडी की माला आई है, ठाकुर जी के ये आए हैं, खिलौने आए हैं, ठाकुर जी के टेबल आए हैं, ठाकुर जी की पर्स आए हैं, राधा रानी जी का पर्स आया है, राधा रानी जी का जूड़ा आया है, लैपटॉप आया है ठाकुर जी के, ठाकुर जी की गॉगल्स आई है, ठाकुर जी का मोबाइल आया है, ठाकुर जी का मोटरसाइकिल आया है, बहुत तरह की चीज़ वैरायटी आई। ये राधा रानी जी का पर्स है, इस पर्स में भी आपको कम से कम कम से कम बीस पच्चीस वैरायटी मिल जाएगी।
हर रूप में नज़र आने वाले हैं ठाकुर।
हर रूप में ठाकुर जी नजर नजर आएंगे। ठाकुर जी का ये कामधेनु गाय आई है, ये सबसे लकी होती है घर पे रखना, नेगेटिव पॉजिटिव के लिए, बरकत के लिए बहुत अच्छी होती है कामधेनु गाय गाय घर में।
लोग गिफ्ट देने के लिए भी अभी ये परचेज कर रहे हैं।
बिल्कुल जी, बिल्कुल बिल्कुल जी, लोग गिफ्ट देने के लिए भी परचेज करते हैं। अब ये देखिए ठाकुर जी का, जैसे ये अब ठाकुर जी का साइकिल है, ये देखिए ठाकुर जी का, ठाकुर जी का लैपटॉप आया है,
ਦੇਖ ਸਕਦੇ ਹੋ ਤਸਵੀਰ ਦੇ ਵਿੱਚ ਜਿਹੜੇ ਸਾਈਕਲਸ ਨੇ, ਮੋਟਰਸਾਈਕਲ, ਲੈਪਟਾਪ, ਤੋਂ ਕਿਸ ਤਰੀਕੇ ਲੋਕ ਜਿਹੜੇ ਆਪਣੀ ਸ਼ਰਧਾ ਅਨੁਸਾਰ ਸ਼ਿੰਗਾਰ ਦੇ ਲਈ ਇਸ ਤਰੀਕੇ ਦੀ ਚੀਜ਼ਾਂ ਪਰਚੇਸ ਕਰ ਰਹੇ ਨੇ।
ये ठाकुर जी का बुलेट आया है, मोटरसाइकिल बुलेट आया है।
ਇਹ ਲੋਕਾਂ ਦੀ ਡਿਮਾਂਡ ਹੈ ਸਰ।
सर लोगों की डिमांड है जी, लोगों की बहुत डिमांड है, डिमांड भी और शौक भी। सर इस बारी आपको ये जान के बहुत खुशी होएगी।
ਲੋਕ ਲੋਕਾਂ ਦਾ ਇਹ ਸੋਚਣਾ ਹੈ ਕਿ, ਕਿ ਸਾਡੇ ਠਾਕੁਰ ਜੀ, ਸਾਡੇ ਠਾਕੁਰ ਜੀ ਦਾ ਸਰੂਪ ਬਿਲਕੁਲ ਲੋਕਾਂ ਅ, ਹੋਰਾਂ ਤੋਂ ਹਟ ਕੇ ਦਿਖਣਾ ਚਾਹੀਦਾ
बिल्कुल जी, बिल्कुल बिल्कुल सर, ऐसा है।
ਹੈ। ਮੈਮ ਵੀ ਕੁਝ ਬੋਲ ਰਹੇ ਨੇ ਜੀ। ਮੈਮ,
भैया ऐसे लो लोग नहीं अपने आप चूज करते कि हमने ये लेके जाना है या वो लेके जाना है, इनको लेके जाना है। ठाकुर जी अपने आप ज- सोचते हैं कि हमारी ये संगत है, मैंने इनके घर अपने आप जाना है, इनके घर हमने विराजमान होना है।
ਤੇ ਭਗਤਾਂ ਦਾ ਕਈ ਵਾਰ ਅ, ਕਹਿਣਾ ਹੁੰਦਾ ਵੈ ਕਿ ਇੱਕ ਵਾਰੀ ਠਾਕੁਰ ਜੀ ਦਾ ਸਵੇਰੇ ਸ਼- ਸ਼ਿੰਗਾਰ ਆਪਾਂ ਕਰਤਾ, ਪਰ ਕਈ ਵਾਰ ਇਦਾਂ ਹੁੰਦਾ ਵੈ ਕਿ ਪੂਜਾ ਦੇ ਪੂਜਾ ਵੇਲੇ ਅ, ਦੁਬਾਰਾ ਸ਼ਿੰਗਾਰ ਦੁਬਾਰਾ ਕਰਦੇ ਆ, ਕਈ ਵਾਰ ਉਹਨਾਂ ਨੂੰ ਆਪ ਪਸੰਦ ਨਹੀਂ ਆਉਂਦਾ ਸ਼ਿੰਗਾਰ।
बिल्कुल जी, बिल्कुल ऐसा ही होता है। लोग बड़ी श्रद्धा से अपने ठाकुर जी, कई लोग तो लेके आते हैं, सो अपनी अगर उनकी शॉपिंग को भी अपने साथ लेके आएंगे, ये अपनी चॉइस के कपड़े लेके जाएंगे, अपनी चॉइस का श्रृंगार अपने लिए लेके जाएंगे। बहुत एक्साइटमेंट लोगों में, एक्साइटमेंट देखने वाली होती है इस टाइम पे कि किस तरह लोगों में क्या है, भक्ति का क्या भाव है। लोग अलग अलग तरह का भाव लोगों में उठ के आता है और बड़ा ही अच्छा लगता है हमें कि ठाकुर जी ने हमें मौका दिया है कि हम लोगों की इन सब चीज़ों को प्रोवाइड करके सेवा कर सकें।
ਸਕਦੇ ਹੋ ਕਿਸ ਤਰੀਕੇ ਲੋਕਾਂ ਦੀ ਸ਼ਾਪਿੰਗ ਜਾਰੀ ਹੈ। ਤਸਵੀਰਾਂ ਦੇ ਵਿੱਚ ਇੱਕ ਲੇਡੀ ਹੈ, ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੈ। ਕੀ ਪਰਚੇਜ਼ ਕਰ ਰਹੇ ਹੋ
ਮੁਕਟ ਠਾਕੁਰ ਜੀ ਦਾ।
ਜੀ?
ਹਾਂਜੀ।
ਅ, ਕਿਹੜੇ ਸਾਈਜ਼ ਦੇ ਠਾਕੁਰ ਜੀ ਰੱਖੇ ਹੋਏ?
ਅੱਠ ਨੰਬਰ ਦੇ। ਹਾਂਜੀ।
ਤੇ ਸਵੇਰੇ ਸ਼ਿੰਗਾਰ ਕਰਦੇ ਹੋਵੋਗੇ, ਕਿੰਨਾ ਕੁ ਸਮਾਂ ਲੱਗ ਜਾਂਦਾ ਸ਼ਿੰਗਾਰ ਕਰਨ?
ਮੈਨੂੰ ਤੀਹ ਪੈਂਤੀ ਮਿੰਟ ਲੱਗਦੇ ਹੈ। ਹਾਂਜੀ।
ਕਦੇ ਇਦਾਂ ਹੋਇਆ ਕਿ ਸ਼ਿੰਗਾਰ ਕਰਤਾ, ਫਿਰ ਅ, ਪਸੰਦ ਨਾ ਆਇਆ ਹੋਵੇ ਠਾਕੁਰ ਜੀ ਨੂੰ, ਦੁਬਾਰਾ ਕਰ-
ਹਾਂਜੀ, ਅਗਰ ਉਹਨਾਂ ਨੂੰ ਨਹੀਂ ਪਸੰਦ ਆਏ, ਉਹ ਪਗੜੀ ਵਗੈਰਾ ਨਾ ਹੋਵੇ, ਉਹ ਉਤਾਰ ਦਿੰਦੇ, ਆਪਣੀ ਸੂਟ ਨੀਚੇ ਗਿਰਾ ਦਿੰਦੇ ਆ। ਅਗਰ ਮੈਂ ਬਲੈਕ ਚਨੇ ਬਣਾਉਂਦੀ ਹਾਂ, ਉਹ ਬਿਲਕੁਲ ਨਹੀਂ ਖਾਂਦੇ। ਉਹਨਾਂ ਨੇ ਪਲੇਟ ਹੀ ਉਲਟਾ ਦੇਣੀ ਕਿ ਮੈਂ ਖਾਣਾ ਹੀ ਨਹੀਂ।
ਕਿੰਨੇ ਸਾਲ ਹੋ ਗਏ ਰੱਖੇ ਨੂੰ ਠਾਕੁਰ?
ਉਹਨਾਂ ਨੂੰ ਪੰਜ ਸਾਲ ਹੋ ਗਏ।
ਬਾਂਸਰੀ ਵਗੈਰਾ ਕੀ ਕੀ ਪਰਚੇਜ਼ ਕਰ ਰਹੇ ਹੋ, ਕੀ ਖਰੀਦਣ ਆਏ ਹੋ?
ਦੇਖੋ, ਮੈਂ ਨਾ ਡਰੈਸ ਬਣਵਾਈ ਸੀ ਆਪਣੀ ਬਾਹਰੋਂ ਹੀ ਔਰ ਮੁਝੇ ਪਗੜੀ ਵਗੈਰਾ ਸਿਲੈਕਟ ਕਰਨੀ ਮੁਸ਼ਕਿਲ ਹੋ ਰਹੀ ਹੈ, ਮਿਲ ਨਹੀਂ ਰਹੀ ਸਾਈਜ਼। ਮਗਰ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਕਿ ਥੋੜ੍ਹਾ ਜਿਹਾ ਮੈਨੂੰ ਸਾਈਜ਼ ਦੀ ਦਿੱਕਤ ਹੈ।
ਲੈ ਕੇ ਕਿੱਦਾਂ ਤਿਆਰ ਹੈ ਖਿੱਚੇ, ਕਿੰਨੀ ਐਕਸਾਈਟ
ਹਾਂਜੀ, ਬਹੁਤ ਜ਼ਿਆਦਾ, ਬਹੁਤ ਐਕਸਾਈਟਮੈਂਟ ਹੈ, ਬਹੁਤ ਜ਼ਿਆਦਾ। ਮਹੀਨਾ ਹੋ ਗਿਆ ਸਾਨੂੰ ਤਿਆਰੀਆਂ ਕਰ ਰਹੇ ਹਾਂ ਅਸੀਂ।
ਚ ਇੰਨੇ ਕਲਰਫੁਲ ਜਿਹੜੇ ਆ ਵੈਰਾਈਟੀਜ਼ ਅਵੇਲੇਬਲ ਨੇ, ਤੇ ਕਨਫਿਊਜ਼ਨ ਤਾਂ ਹੁੰਦੀ ਹੋਵੇਗੀ।
ਹਾਂਜੀ, ਇਹਨਾਂ ਕੋਲ ਬਹੁਤ ਵਰਾਇਟੀ ਹੈ, ਬਹੁਤ ਮੁਸ਼ਕਿਲ ਹੋ ਰਹੀ ਹੈ।
ਤੋ ਕਾਫੀ ਸਮਾਂ ਲਾ ਲਾ ਕੇ ਜਿਹੜਾ ਇੱਕ ਡਰੈਸ ਚੂਜ਼ ਕਰਦੀਆਂ ਨੇ ਮਾਵਾਂ, ਕਿਉਂਕਿ ਬੜੇ ਚਾਵਾਂ ਦੇ ਨਾਲ, ਬੜੀ ਸ਼ਰਧਾ ਦੇ ਨਾਲ ਜਿਹੜੇ ਠਾਕੁਰ ਜੀ ਦੇ ਲੋਕਾਂ ਨੇ ਸਰੂਪ ਘਰੇ ਘਰਾਂ ਦੇ ਵਿੱਚ ਰੱਖੇ ਹੋਏ ਨੇ।
ਮੈਮ, ਕਿੰਨਾ ਕੁ ਸਮਾਂ ਹੋ ਗਿਆ ਡਰੈਸ ਚੂਜ਼ ਕਰਦੇ?
ਬਹੁਤ ਟਾਈਮ ਹੋ ਗਈ।
ਸਾਈਜ਼ ਦੇ ਠਾਕੁਰ ਜੀ ਰੱਖੇ ਨੇ? ਸ਼ਾਪਿੰਗ ਕਰਨ ਆਏ ਹੋ, ਕਿਹੜੀ ਪੋਸ਼ਾਕ ਖਰੀਦ ਰਹੇ ਹੋ? ਇਹ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਜਨਮਾਸ਼ਟਮੀ ਨੂੰ ਲੈ ਕੇ ਮਾਰਕੀਟ ਦੇ ਵਿੱਚ ਰੌਣਕਾਂ ਲੱਗੀਆਂ ਨੇ, ਪੂਰਾ ਰਸ਼ ਲੱਗਿਆ ਹੋਇਆ ਦੁਕਾਨ ਦੇ ਵਿੱਚ ਤੇ ਹਰ ਪਾਸੇ ਹਰ ਏਰੀਆ ਦੇ ਵਿੱਚ। ਜੀ, ਕੀ ਪਰਚੇਸ ਕਰਨ ਆਏ ਹੋ?
ਡਰੈਸ ਲੱਡੂ ਗੋਪਾਲ ਦੀ।
ਕਿਹੜੇ ਸਾਈਜ਼ ਦੇ ਲੱਡੂ ਗੋਪਾਲ?
ਇਹ ਦਸ ਨੰਬਰ ਦੇ, ਦਸ ਨੰਬਰ ਦੇ।
ਤੇ ਜਨਮਾਸ਼ਟਮੀ ਨੂੰ ਲੈ ਕੇ ਕਿੰਨੀ ਕੁ ਐਕਸਾਈਟਮੈਂਟ ਹੈ?
बहुत ज़्यादा, तभी आए हैं हम।
ਪਸੰਦ ਆ ਗਈ ਡਰੈਸ?
आप कर रहे हैं पसंद, अभी ले रहे हैं वहाँ से कॉटन की। बहुत अच्छी है ड्रेस यहाँ पर।
ਹੋਰ ਕੀ ਲੈਣਾ?
ड्रेस लेने, कंगन लेने हैं, इनके बाल लेने हैं, सभी कुछ लेना है अब इनका हार भी लेना है इनका। बहुत अच्छा है इनका सामान यहाँ पर।
ਸੇਵਾ ਕਰਦੇ ਹੋ ਡੇਲੀ?
यस, तभी आए लेने।
ਤੋਂ ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ ਜਨਮਾਸ਼ਟਮੀ ਦੇ ਮੌਕੇ ਤੇ। ਤੁਸੀਂ ਕਿੰਨੇ ਐਕਸਾਈਟਮੈਂਟ ਹੋ, ਕਿੰਨੀ ਐਕਸਾਈਟਮੈਂਟ ਦੇ ਨਾਲ ਜਨਮਾਸ਼ਟਮੀ ਦਾ ਤੁਹਾਨੂੰ ਇੰਤਜ਼ਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।